ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ, ਇੱਕ ਕੱਟੀ ਆ ਟੌਪ ਬਰੀਡ ਤੇ ਇੱਕ ਹੀਪਰ ਵੈੜ ਆ ਬਾਈ ਕੋਲੇ। ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੀ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਬਾਈ ਨੂੰ ਭਦੌੜ, ਭਾਈ ਰੂਪਾ ਤੇ ਸਹਿਣਾ ਪਿੰਡ ਨੈਣੇ ਵਾਲੇ ਨੇੜੇ ਰਹਿ ਜਾਂਦੇ ਆ। ਬਾਈ ਜੀ ਮੋਬਾਈਲ ਨੰਬਰ ਬੋਲਿਓ।
ਅਠਾਨਵੇਂ ਸੱਤ ਪਚਾਸੀ ਪਚਾਨਵੇਂ ਛੇ ਨੜਿਨਵੇਂ।
ਹੂੰ ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਕੱਟੀ ਦੇਖਦੇ ਆ, ਆਪਣੇ ਘਰ ਦੀ ਹੈ ਨਾ?
ਹਾਂ, ਘਰ ਦੀ ਹੈ ਡਾਕਟਰ।
ਅਹ ਕਿੰਨੀ ਕੁ ਉਮਰ ਹੈ ਜੀ?
ਇਹਦੀ ਹੈਗੀ ਸਾਢੇ ਗਿਆਰਾਂ ਮਹੀਨਿਆਂ ਦੀ ਉਮਰ ਹੈ ਜੀ।
ਸਾਢੇ ਕੁ ਗਿਆਰਾਂ ਮਹੀਨੇ ਦੀ। ਕਿਹੜੇ ਸੀਮਨ ਦੀ ਆ ਪਤਾ ਕੁਛ?
ਸੀਮਨ ਤਾਂ ਨਹੀਂ ਡਾਕਟਰ ਕੋਈ ਯਾਦ ਰੱਖਿਆ।
ਓਕੇ।
ਤੇ ਮਾਂ ਦਾ ਦੁੱਧ ਸੀਗਾ ਚੌਦਾਂ ਸਾਢੇ ਚੌਦਾਂ ਕਿਲੋ ਇਹਦਾ ਆ, ਪਿੱਛੇ ਜੇ ਵੇਚੀ ਆ ਹੁਣ ਅਸੀਂ।
ਚੌਦਾਂ ਸਾਢੇ ਚੌਦਾਂ ਕਿਲੋ, ਠੀਕ ਆ ਬਾਈ। ਕੱਟੀ ਚੰਗੀ ਆ, ਪੁੜਾ ਚੈੱਕ ਕਰੋ, ਝੋਲੀ ਚੰਗੀ ਆ, ਚਾਰ ਥਣ, ਬਿਊਟੀ ਚੈੱਕ ਕਰੋ ਬਾਈ, ਬਿਊਟੀ ਬੜੀ ਆ ਨਾ ਕੱਟੀ ਤੇ, ਕੁਆਲਿਟੀ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ ਆ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਇਹਦਾ ਡਾਕਟਰ ਸਾਢੇ ਗਿਆਰਾਂ ਹਜ਼ਾਰ।
ਸਾਢੇ ਗਿਆਰਾਂ ਹਜ਼ਾਰ, ਮਾਨਤਾਨ ਹੋ ਜੂ?
ਹਾਂ, ਹੋ ਜੂ ਡਾਕਟਰ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ। ਕੱਟੀ ਚੰਗੀ ਆ, ਰਵਾ ਬਾਈ ਕੋਲੇ ਚੰਗਾ ਹੈਗਾ। ਮੱਝ ਦੀ ਫਿਰ ਸੇਲ ਕਰਤੀ ਸੀ ਉਹ?
ਹਾਂ, ਮੱਝ ਐਤਕੀ ਪਿੱਛੇ ਸਾਉਣ ਚ ਵੇਚਤੀ।
ਠੀਕ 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 ਆ ਬਾਈ। ਅੱਗੇ ਵੱਛੀ ਆਈ, ਇਹਦੀ ਕਿੰਨੀ ਉਮਰ ਹੋ ਗਈ?
ਇਹ ਡਾਕਟਰ ਹੋਊਗੀ ਖੀਰੀ ਹੈ ਵੱਛੀ ਇਹ, ਤੇਰਾਂ ਬਾਰਾਂ ਤੇਰਾਂ ਮਹੀਨਿਆਂ ਦੀ ਵੱਛੀ ਹੋਊਗੀ ਇਹ।
ਦੰਦੋਂ ਖੀਰੀ, ਠੀਕ ਆ। ਓਕੇ ਬਾਈ, ਕਿੰਨਾ ਰਿਕਾਰਡ ਦੀ ਮਾਂ ਦਾ ਵੀਰੇ?
ਪੈਂਤੀ ਚਾਲੀ ਲੀਟਰ ਰਿਕਾਰਡ ਰਿਹਾ ਇਹਦੀ ਮਾਂ ਦਾ।
ਓਕੇ ਬਾਈ, ਠੀਕ ਆ। ਇਹਦਾ ਸੀਮਨ ਪਤਾ ਕੁਛ?
ਨਹੀਂ, ਸੀਮਨ ਇਹਦਾ ਵੀ ਨਹੀਂ ਸਾਂਭਿਆ।
ਓਕੇ ਬਾਈ, ਊਂ ਪਲੀ ਵੀ ਪੂਰੀ ਜਾਨ ਵਾਲੀ ਆ ਹਨਾ, ਕੱਦ ਫੁੱਲ, ਛੋਟੀ ਨਾ ਮੰਨਿਓ, ਕੱਦ ਫੁੱਲ ਆ, ਪ੍ਰਿੰਟ ਇੱਕ ਨੰਬਰ ਆ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਸੀਮਨ ਦੇ ਬਿਲਕੁਲ ਕਾਬਲ ਆ ਹਨਾ।
ਹੂੰ ਹਾਂ, ਪੂਰੀ ਜਾਨ ਵਾਲੀ ਵੱਛੀ ਆ। ਹਾਂ, ਸੀਮਨ ਦੇ ਜਮਾ ਕਾਬਲ ਆ।
ਹੂੰ ਝੋਲੀ ਝਾਲੀ ਕਿਵੇਂ ਆ? ਝੋਲੀ ਚਾ ਹੂੰ ਫੁੱਟੀ ਬੈਠੀ ਆ ਨਾ ਝੋਲੀ ਤਾਂ।
ਝੋਲੀ ਤਾਂ ਡਾਕਟਰ ਹੁਣ ਵੀ ਕੱਢੀ ਜਾਂਦੀ ਆ ਇਹ, ਜਮਨੀ ਖੀਰੀ ਆ ਜਿੰਨੇ।
ਲੈ ਨੇੜੇ ਤੋਂ ਚੈੱਕ ਕਰ ਲਓ, ਝੋਲੀ ਇੱਕ ਨੰਬਰ ਬਈ, ਲੇਵਾ ਪੱਟ ਦੀ ਤੁਰੀ ਆਉਂਦੀ ਆ।
ਹਾਂ,
ਲੈ ਕਿਆ ਬਾਤ ਆ। ਇਹਦਾ ਮੁੱਲ ਫਿਰ ਜਾਇਜ਼
ਇਹਦਾ ਮੁੱਲ ਅਠੱਤੀ ਹਜ਼ਾਰ ਹੈ ਡਾਕਟਰ।
ਮਾਨਤਾਨ ਹੋ ਜੂ?
ਮਾਨ ਤਾਨ ਥੋੜਾ ਜਿਹਾ ਹੋ ਜੂ, ਸਹੀ ਜਿਹਾ ਮੁੱਲ ਦੱਸਿਆ ਆਪਾਂ।
ਓਕੇ ਬਾਈ।
ਆਪਾਂ ਤਾਂ ਵੇਚਦੇ ਆ, ਰੱਖਣੀਆਂ ਸੀ, ਥੋੜੀ ਜਿਹੀ ਥਾਂ ਦੀ ਦਿੱਕਤ ਆਉਂਦੀ ਆ, ਉਧਰ ਘੋੜੀ ਸੂਪੀ ਆਹ ਥਾਂ 'ਚ ਘੋੜੀ ਛੱਡਣੀ ਆ।
ਹੂੰ ਓਕੇ, ਠੀਕ ਆ।
ਹੁਣ ਇਹ ਛੱਡੀਆਂ ਵੀ ਇਹਨਾਂ ਨੂੰ ਦੋ ਰਹਿ ਨਿੱਕੀਆਂ ਰਹਿ ਜਾਣਗੀਆਂ, ਉਧਰ ਬੰਨ ਕੇ ਘੋੜੀ ਇੱਧਰ ਕਰਨੀ ਆ।
ਹੂੰ ਠੀਕ ਆ ਬਾਈ।
ਹਾਂ, ਵੀ ਉਹਦਾ ਤੋਰਾ ਫੇਰਾ ਜ਼ਰੂਰੀ ਆ ਇਹਦੇ ਨਾਲ।
ਹੂੰ ਜਗ੍ਹਾ ਦੀ ਤੰਗੀ ਆ ਬਾਈ ਕਹਿੰਦਾ, ਉਹਦਾ ਕਰਕੇ ਆਪਾਂ ਸੇਲ ਕਰਦੇ ਆ। ਵੱਛੀ ਬਹੁਤ ਚੰਗੀ ਆ, ਪਲੀ ਵੀ ਬਾਹਲੀ ਜਾਨ ਵਾਲੀ ਵੱਛੀ ਆ ਬਾਈ। ਜਾਣ ਸਾਰ ਕਰਮ ਵਾਲੀ ਨੇ ਸੀਮਨ ਲੈਣਾ, ਬਾਕੀ ਦੰਦੋਂ ਖੀਰੀ ਆ, ਮੁੱਲ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਬਾਈ ਜੇ ਕੋਈ ਜੋੜਾ ਇਕੱਠਾ ਹੀ ਲੈ ਜੇ ਵਧੀਆ ਮਾਨਤਾਨ ਹੋ ਜੂ?
ਹਾਂ, ਹੋ ਜੂ ਡਾਕਟਰ।
ਠੀਕ ਆ ਬਾਈ, ਧੰਨਵਾਦ।